ਤੁਹਾਡਾ ਸਾਰਿਆਂ ਦਾ ਇਸ ਵੀਡੀਓ ਵਿੱਚ ਸਵਾਗਤ ਆ। ਇਸ ਵੀਡੀਓ ਵਿੱਚ ਗੱਲ ਕਰਾਂਗੇ ਸੋਨਾਲੀਕਾ ਕੰਪਨੀ ਵੱਲੋਂ ਫਾਰਮਰਾਂ ਲਈ ਰੋਟਾਵੇਟਰ ਦਾ ਨਵਾਂ ਮਾਡਲ ਜੋ ਕਿ ਚੈਲੰਜਰ ਪ੍ਰੀਮੀਅਮ ਨਾਂ ਦੇ ਲਾਂਚ ਕੀਤਾ ਗਿਆ ਵਾ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਵਾਂਗੇ ਕਿ ਇਹ ਮਾਡਲ ਵਿੱਚ ਦੂਸਰੇ ਰੋਟਾਵੇਟਰਾਂ ਨਾਲੋਂ ਫਰਕ ਆ ਤੇ ਉਸ ਦੇ ਬਾਰੇ ਗੱਲ ਕਰਾਂਗੇ। ਸੋਨਾਲੀਕਾ ਕੰਪਨੀ ਜਿਹੜੀ ਐਗਰੀਕਲਚਰ ਦੇ ਸਾਰੇ ਇੰਪਲੀਮੈਂਟ ਜਿੱਦਾਂ ਕਿ super seeder, rotavator, pneumatic planter, potato planter, combine harvester, mobile shredder, ਇੱਦਾਂ ਹੋਰ ਵੀ ਕਈ ਜਿਹੜੇ ਆ ਉਹ ਇੰਪਲੀਮੈਂਟ ਤਿਆਰ ਕਰਦੀ ਆ। ਰੋਟਾਵੇਟਰ ਜੋ ਹੈ ਇਹ ਕੰਪਨੀ ਦਾ ਮੇਨ ਪ੍ਰੋਡਕਟ ਹੈ, ਜਿਸ ਨੂੰ ਕਿ ਪੈਨ ਇੰਡੀਆ ਵਿੱਚ ਸੇਲ ਕੀਤਾ ਜਾਂਦਾ ਹੈ ਅਤੇ ਜਿਸ ਨੂੰ ਫਾਰਮਰ ਬਹੁਤ ਪਸੰਦ ਵੀ ਕਰਦੇ ਆ। ਅਤੇ ਇਸ ਦੇ ਵਿੱਚ ਟਾਈਮ ਟਾਈਮ 'ਤੇ ਅਪਡੇਸ਼ਨ ਕੀਤੀਆਂ ਜਾਂਦੀਆਂ ਨੇ ਕੰਪਨੀ ਵੱਲੋਂ, ਜੋ ਕਿ ਫਾਰਮਰਾਂ ਦੀ ਸਹੂਲਤ ਨੂੰ ਵੇਖਦਿਆਂ ਹੋਇਆਂ ਕੀਤੀਆਂ ਜਾਂਦੀਆਂ ਵਾ। ਅਤੇ ਜਿਸ ਵੀ ਕਿਸੇ ਫਾਰਮਰ ਦਾ ਫੀਡਬੈਕ ਹੁੰਦਾ ਵਾ, ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਗੇ ਨਿਊ ਅਪਡੇਟ ਕੀਤੀਆਂ ਜਾਂਦੀਆਂ ਵਾ, ਅਤੇ ਤਾਂ ਜੋ ਫਾਰਮਰਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ ਅਤੇ ਉਹਨਾਂ ਨੂੰ ਹਰ ਸਹੂਲਤ ਜੋ ਕਿ ਉਹ ਚਾਹੁੰਦੇ ਆ ਉਹ ਦਿੱਤੀ ਜਾਵੇ। ਅਤੇ ਇਸ ਰੋਟਾਵੇਟਰ ਵਿੱਚ ਤੁਸੀਂ ਪਹਿਲੇ ਰੋਟਾਵੇਟਰ ਨਾਲੋਂ ਕੁਝ ਚੇਂਜਸ ਵੇਖ ਸਕਦੇ ਜੋ ਜੋ ਕਿ ਮੇਨ ਜਿਹੜੀ ਆ ਉਹ ਚੇਂਜ ਕੀਤੀ ਗਈ ਆ, ਉਹ ਰੋਟਾਵੇਟਰ ਦੀ ਹਿੱਚ ਆ, ਜੋ ਕਿ ਪਿਰਾਮਿਡ ਟਾਈਪ ਕਰਤੀ ਆ। ਪਹਿਲਾਂ ਜਿਹੜੀ ਆ ਉਹ ਅਲਫਾ ਮਾਡਲ ਵਿੱਚ ਆਉਂਦੀ ਸੀਗੀ, ਉਹ ਤੁਸੀਂ ਵੇਖ ਸਕਦੇ ਇਸ ਟਾਈਪ ਦੀ ਹਿੱਚ ਸੀਗੀ, ਅਤੇ ਜਾਂ ਫਿਰ ਚੈਲੰਜਰ ਦੀ ਇਸ ਟਾਈਪ ਦੀ ਹਿੱਚ ਆਉਂਦੀ ਸੀਗੀ। ਅਤੇ ਹੁਣ ਜਿਹੜੀ ਆ ਉਹ ਇਹ ਜਿਹੜੀ ਆ ਪ੍ਰੀਮੀਅਮ ਚੈਲੰਜਰ ਦੀ ਜੋ ਹਿੱਚ ਆ, ਇਹ ਪਿਰਾਮਿਡ ਟਾਈਪ ਕਰਤੀ। ਇਸ ਹਿੱਚ ਦਾ ਵਾਈਬ੍ਰੇਸ਼ਨ ਅਤੇ ਜਿਹੜੀ ਆਉਂਦੀ ਸੀਗੀ ਉਹਦੇ 'ਚ ਵੀ ਫਰਕ ਪਾਊਗਾ, ਤਾਂ ਜਿਸ 'ਤੇ ਕਰਕੇ ਮਤਲਬ ਇਹ ਤੁਸੀਂ ਚੈੱਕ ਕਰ ਸਕਦੇ ਜੇ, ਇਹ ਅਲੱਗ ਸਪੋਰਟਾਂ ਲਾਈਆਂ ਹੋਈਆਂ। ਇਹ ਸਪੋਰਟ ਜਿਹੜੀ ਆ ਇਹ ਵੀ ਇਸ ਨੂੰ ਹੋਰ ਹੈਵੀ ਇਹ ਸਟਰੋਂਗ ਕਰਨ ਵਿੱਚ ਮਦਦ ਕਰਦੀ। ਇੱਥੇ ਫੇਰ ਸਪੋਰਟ ਲਾਈ ਆ ਅਤੇ ਇੱਧਰ ਵੀ ਅੰਦਰ ਵੀ ਸਪੋਰਟਾਂ ਜਿਹੜੀਆਂ ਅਲੱਗ ਤੋਂ ਲਾਈਆਂ ਹੋਈਆਂ। ਇਹ ਜਿਹੜੀਆਂ ਸਪੋਰਟ ਆ ਇਹ ਇਸ ਹਿੱਚ ਨੂੰ ਹੋਰ ਵੀ ਮਜ਼ਬੂ ਪਹਿਲਾਂ ਦੇ ਨਾਲੋਂ ਜ਼ਿਆਦਾ ਮਜ਼ਬੂਤੀ ਦਿੰਦੇ ਆ। ਅਤੇ ਜਿਹੜੇ ਨਟ ਵੀ ਆ ਗਏ ਪਹਿਲਾਂ ਦੇ ਨਾਲੋਂ, ਇਹ ਨਟ ਜਿਹੜਾ ਚੌਵੀ ਦਾ ਇਹ ਵੀ ਆ, ਬਾਈ ਦਾ, ਉੱਨੀ ਦਾ, ਮਤਲਬ ਬਾਈ ਦੇ ਨਟ ਜਿਹੜੇ ਆ ਹੈਵੀ ਨਟ ਪਹਿਲਾਂ ਜਿਹੜੇ ਸੀਗੇ ਉਹਦੇ ਨਾਲੋਂ ਵੀ ਹੈਵੀ ਕਰਤੇ ਆ। ਇਹ ਤੇ ਸੀਗਾ ਹਿੱਚ ਵਿੱਚ ਚੇਂਜ ਕਰ ਕੀਤੀ ਗਈ। ਅਤੇ ਦੂਸਰੇ ਨੰਬਰ 'ਤੇ ਜਿਹੜਾ ਆ ਤੁਸੀਂ ਦੇਖ ਸਕਦੇ ਜੇ ਆ ਜੋ ਲਿੰਕ ਪੈਂਦੀਆਂ ਟਰੈਕਟਰ ਦੀਆਂ, ਇਹਨੂੰ ਵੀ ਹੈਵੀ ਹੈਵੀ ਕਰਤਾ, ਮੋਟੇ ਨਟ ਚੌਵੀ ਦੇ ਲਗਾਤੇ ਆ। ਅਤੇ ਇਹ ਵੀ ਹੁਣ ਮਤਲਬ ਪਹਿਲਾਂ ਦੀ ਜਿਹੜੀ ਆ ਉਹਦੇ ਨਾਲੋਂ ਕਾਫੀ ਹੈਵੀ ਮਜ਼ਬੂਤ ਜਿਹੜੇ ਇਹਨੂੰ ਕਰ ਦਿੱਤਾ ਵਾ। ਤੇ ਤੀਸਰੇ ਇਹ ਵੀ ਤੁਸੀਂ ਦੇਖ ਸਕਦੇ ਜੇ ਬਰੈਕਟਾਂ ਨੇ, ਜੋ ਬਰੈਕਟਾਂ ਵਾ ਇਹਨਾਂ ਨੂੰ ਵੀ ਹੈਵੀ ਕੀਤਾ ਗਿਆ ਵਾ ਬਾਈ ਦੇ ਨਟ ਲਾ ਕੇ ਨਾਲ ਨੇ, ਜਿਹੜੀਆਂ ਕਿ ਪਹਿਲਾਂ ਪਹਿਲਾਂ ਦੀ ਬਰੈਕਟ ਨਾਲੋਂ ਪਹਿਲੇ ਮਾਡਲ ਆਉਂਦੇ ਸੀਗੇ ਉਹਨਾਂ ਦੇ ਨਾਲੋਂ ਕਾਫੀ ਹੈਵੀ ਕਰ ਦਿੱਤੀਆਂ, ਕਾਸਟਿੰਗ ਦੀਆਂ ਕੀਤੀਆਂ ਵਾ। ਉੱਪਰ ਸੋਨਾਲੀਕਾ ਦਾ ਨਾਮ ਵੀ ਲਿਖਿਆ ਵਾ, ਇਹ ਤੁਸੀਂ ਚੈੱਕ ਕਰ ਸਕਦੇ, ਹੈਵੀ ਬਾਈ ਨੰਬਰ ਨਟ ਨਾਲ ਕਰਤੀਆਂ। ਤੇ ਇਹ ਸਾਰੀਆਂ ਹੀ ਬਰੈਕਟਾਂ ਜਿਹੜੀਆਂ ਵਾ ਮਤਲਬ ਹੈਵੀ ਕਾਸਟਿੰਗ ਦੀਆਂ ਕਰਕੇ ਇਹਨਾਂ ਦੇ ਨਾਲ ਵੀ ਇਹ ਰੋਟਾਵੇਟਰ ਨੂੰ ਉਹ ਪਹਿਲਾਂ ਦੇ ਨਾਲੋਂ ਜ਼ਿਆਦਾ ਮਜ਼ਬੂਤੀ ਮਿਲਣੀ ਆ। ਇਸ ਰੋਟਾਵੇਟਰ ਨੂੰ ਬਣਾਉਣ ਵਾਸਤੇ ਜਿਹੜੀ ਸਟੀਲ ਯੂਜ਼ ਕੀਤੀ ਜਾਂਦੀ, ਹੈਵੀ ਗ੍ਰੇਡ ਦੀ ਸਟੀਲ ਯੂਜ਼ ਕੀਤੀ ਜਾਂਦੀ ਆ ਤੇ ਟਾਟਾ ਕੰਪਨੀ ਦੀ ਆ। ਤੁਸੀਂ ਚੈੱਕ ਕਰ ਸਕਦੇ ਜੇ, ਟਾਟਾ ਕੰਪਨੀ ਦੀ ਉੱਪਰ ਸਟੈਂਪ ਲੱਗੀ ਹੋਈ ਆ। ਇਹ ਰੋਟਾਵੇਟਰ ਦੀ ਬਣਾਉਣ ਵਾਸਤੇ ਇਹਨੂੰ ਟਾਟਾ ਵਧੀਆ ਸਟੀਲ ਦਾ ਯੂਜ਼ ਕੀਤਾ ਜਾਂਦਾ ਵਾ। ਤੇ ਬਾਕੀ ਆ ਰੋਟਾਵੇਟਰ ਦਾ ਗੇਅਰ ਬਾਕਸ ਆ, ਇਹ ਸੋਨਾਲੀਕਾ ਵੱਲੋਂ ਇਨ ਹਾਊਸ ਤਿਆਰ ਕੀਤਾ ਜਾਂਦਾ ਵਾ। ਤੇ ਇਹਦੇ ਗੇਅਰ ਤੁਸੀਂ ਸੋਲਾਂ ਉੱਨੀ, ਸਤਾਰਾਂ ਅਠਾਰਾਂ ਅਤੇ ਪੰਦਰਾਂ ਵੀਹ ਆਪਣੇ ਟਰੈਕਟਰ ਦੇ ਅਕੋਰਡਿੰਗ ਅਤੇ ਉਹ ਟਰੈਕਟਰ ਦੀ ਆਰ ਪੀ ਐਮ ਦੇ ਅਕੋਰਡਿੰਗ ਇਸ ਨੂੰ ਤੁਸੀਂ ਲਵਾ ਸਕਦੇ ਜੇ। ਤੇ ਇਹ gear box H D gear box multi speed ਦੇ ਵਿੱਚ ਸੋਨਾਲੀਕਾ ਵੱਲੋਂ ਤਿਆਰ ਕੀਤਾ ਗਿਆ ਵਾ। ਤੇ ਇਸ ਨੂੰ ਚਾਰ ਲੀਟਰ ਆਇਲ ਪੈਂਦਾ ਵਾ, ਈ ਪੀ ਇੱਕ ਸੌ ਚਾਲੀ ਨੰਬਰ ਇਹ ਆਇਲ ਜਿਹੜਾ ਵਾ ਇਹ ਇਹਦੇ ਵਿੱਚ ਯੂਜ਼ ਕੀਤਾ ਜਾਂਦਾ ਵਾ। ਤੇ ਇਹ ਸਾਈਡ ਤੇ ਵੀ ਇਹ ਇੱਕ ਸੌ ਚਾਲੀ ਈ ਪੀ ਇੱਕ ਸੌ ਚਾਲੀ ਆਇਲ ਜਿਹੜਾ ਯੂਜ਼ ਕੀਤਾ ਜਾਂਦਾ, ਚਾਰ ਲੀਟਰ ਹੀ ਇਹਦੇ ਵਿੱਚ ਪੈਂਦਾ ਸਾਈਡ ਤੇ ਵੀ, ਤੁਸੀਂ ਚੈੱਕ ਕਰ ਸਕਦੇ। ਤੇ ਇਸ ਨੂੰ ਰੋਟਾਵੇਟਰ ਨੂੰ ਜਿਹੜੀ ਪੀਟੀਓ ਸ਼ਾਫਟ ਪੈਂਦੀ ਆ ਉਹ ਅਕੋਰਡਿੰਗ ਜਿਹੜੀ ਟਰੈਕਟਰ ਤੇ ਆ, ਜਿੱਦਾਂ ਕਿ ਕਈ ਰੋ ਟਰੈਕਟਰ ਆ ਉਹ ਉਹਨਾਂ ਦੇ ਲਿੰਕ ਦੇ ਸਾਈਜ਼ ਦੇ ਅਕੋਰਡਿੰਗ ਜਿਹੜੀ ਆ ਪੀਟੀਓ ਸ਼ਾਫਟ ਤੁਸੀਂ ਚੂਜ਼ ਕਰ ਸਕਦੇ ਜੇ। ਮੋਸਟਲੀ ਜਿੱਦਾਂ ਨਿਊ ਹਾਲੈਂਡ ਟਰੈਕਟਰ ਆ ਉਸ ਨੂੰ ਚੌਦਾਂ ਨੰਬਰ ਜਿਹੜੀ ਆ ਉਹ ਸ਼ਾਫਟ ਪੈਂਦੀ ਆ, ਲੰਬੀ ਸ਼ਾਫਟ ਉਹਨੂੰ ਪੈਂਦੀ ਆ। ਤੇ ਬਾਕੀ ਜਿੱਦਾਂ ਸੋਨਾਲੀਕਾ, ਸਵਰਾਜ, ਅਰਜਨ, ਮਹਿੰਦਰਾ ਦੇ ਟਰੈਕਟਰ ਆ, ਉਹ ਹੋਰ ਆ, ਉਹਨਾਂ ਨੂੰ ਜਿਹੜੀ ਆ ਉਹ ਸਾਢੇ ਨੌ ਦੀ ਜਿਹੜੀ ਆ ਸ਼ਾਫਟ ਪੈਂਦੀ ਆ। ਤੇ ਬਾਕੀ ਆਪਣੇ ਕੰਪਨੀ ਵੱਲੋਂ ਗਿਆਰਾਂ ਦੀ ਵੀ ਹੈਗੀ ਆ, ਤੇ ਉਹ ਤੁਸੀਂ ਟਰੈਕਟਰ ਦੇ ਅਕੋਰਡਿੰਗ ਜਿਹੜੀ ਵੀ ਸ਼ਾਫਟ ਤੁਸੀਂ ਲੈਣੀ ਚਾਹੋ ਤੇ ਉਹ ਲੈ ਸਕਦੇ ਜੇ। ਇਹ ਹੈਵੀ ਸਪਰਿੰਗ ਜਿਹੜੇ ਆ ਉਹ ਚਾਰ ਸਪਰਿੰਗ ਦੇ ਨਾਲ ਇਸ ਰੋਟਾਵੇਟਰ ਵਿੱਚ ਮਿਲਣਗੇ ਤੁਹਾਨੂੰ। ਤੇ ਇਹ ਰੋਟਾਵੇਟਰ ਜਿਹੜਾ ਵਾ ਇਹ ਇਹ ਤੁਹਾਨੂੰ ਤਿੰਨ ਫੁੱਟ ਤੋਂ ਲੈ ਕੇ ਤੇ ਦਸ ਫੁੱਟ ਤੱਕ ਕੰਪਨੀ ਵੱਲੋਂ ਅਵੇਲੇਬਲ ਆ। ਕਿਸੇ ਵੀ ਫਾਰਮਰ ਨੇ ਇਸ ਰੋਟਾਵੇਟਰ ਬਾਰੇ ਹੋਰ ਵੀ ਜਾਣਕਾਰੀ ਲੈਣੀ ਹੋਵੇ ਤੇ ਸਾਨੂੰ ਕਮੈਂਟ ਵੀ ਕਰ ਸਕਦਾ ਵਾ ਅਤੇ ਮੈਸੇਜ ਵੀ ਕਰ ਸਕਦਾ ਵਾ। ਤੇ ਹੋਰ ਤੁਹਾਨੂੰ ਦੱਸਦੇ ਆ, ਇਸ ਰੋਟਾਵੇਟਰ ਵਿੱਚ ਜਿਹੜੇ ਬਲੇਡ ਆ, ਬਲੇਡ ਕੰਪਨੀ ਵੱਲੋਂ ਸੱਠ ਬਲੇਡ ਜਿਹੜੇ ਆ ਉਹ ਦਿੱਤੇ ਗਏ ਆ। ਵਧੀਆ ਕੁਆਲਿਟੀ, ਅੱਠ ਫੁੱਟ ਵਿੱਚ ਸੱਠ ਬਲੇਡ ਆ ਤੇ ਹਰੇਕ ਬਲੇਡ ਜਿਹੜਾ ਵਾ ਕੰਪ ਸੋਨਾਲੀਕਾ ਕੰਪਨੀ ਦਾ ਖੁਦ ਦਾ ਤਿਆਰ ਕੀਤਾ ਹੋਇਆ ਬਲੇਡ ਆ। ਤੇ ਇਹ ਜਿਹੜੀ ਫਲੈਂਜ ਆ, ਫਲੈਂਜ ਜਿਹੜੀ ਆ ਉਹ ਵੀ ਉਹਦੀ ਵੀ ਦੋ ਸੌ ਪੈਂਤੀ ਅਤੇ ਦੋ ਸੌ ਸੱਠ ਵਿੱਚ ਇਹ ਇਹ ਜਿਹੜੀ ਆ ਤੁਹਾਨੂੰ ਫਲੈਂਜ ਦਾ ਸਾਈਜ਼ ਮਿਲ ਸਕਦਾ ਵਾ। ਤੇ ਗਹਿਰਾਈ ਪੂਰੀ 'ਚ ਜਾਂਦਾ ਵਾ ਤੇ ਹੈਵੀ ਜਿਹੜੀ ਆ ਰੋਟਰ ਪਾਈਪ ਆ ਤੇ ਸੱਠ ਬਲੇਡ ਅੱਠ ਫੁੱਟ ਦੇ ਵਿੱਚ ਮਿਲ ਜਾਣਗੇ ਤੁਹਾਨੂੰ। ਜੇ ਕਿਸੇ ਫਾਰਮਰ ਨੇ ਚੁਰੰਜਾ ਵੀ ਲੈਣੇ ਆ, ਉਹ ਵੀ ਇਸ ਮਾਡਲ ਵਿੱਚ ਚੁਰੰਜਾ ਬਲੇਡ 'ਚ ਵੀ ਅਵੇਲੇਬਲ ਆ। ਤੇ ਫਲੈਂਜ ਵੀ ਕਿਸੇ ਨੇ ਘੱਟ ਵਾਲੀ ਲੈਣੀ ਆ ਜਾਂ ਹੋਰ ਗਹਿਰਾਈ ਵਾਸਤੇ ਫਲੈਂਜ ਚੇਂਜ ਕਰਵਾਉਣੀ ਆ, ਉਹ ਵੀ ਜਿਹੜੀਆਂ ਵਾ ਦੋ ਸੌ ਪੈਂਤੀ ਅਤੇ ਦੋ ਸੌ ਸੱਠ ਦੇ ਸਾਈਜ਼ ਵਿੱਚ ਤੁਹਾਨੂੰ ਮਿਲ ਸਕਦਾ ਵਾ। ਤੇ ਰੋਟਾਵੇਟਰ ਬਲੇਡ ਦੀ ਕੁਆਲਿਟੀ, ਹੈਵੀ ਬਰਾਊਨ ਸਟੀਲ ਦੇ ਬਲੇਡ ਯੂਜ਼ ਕੀਤੇ ਆ, ਜਿਨ੍ਹਾਂ ਨੂੰ ਕਿ ਕੰਪਨੀ ਵੱਲੋਂ ਖੁਦ ਦੇ ਪਲਾਂਟ ਵਿੱਚ ਤਿਆਰ ਕੀਤਾ ਜਾਂਦਾ। ਤੇ ਇਸ ਰੋਟਾਵੇਟਰ ਵਿੱਚ ਤੁਹਾਨੂੰ ਡਿਊਲ ਕੋਨ ਸੀਲਾਂ ਮਿਲਣਗੀਆਂ, ਹੈਵੀ ਸੀਲਾਂ ਵਾ। ਕੋਈ ਭਾਵੇਂ ਤੁਸੀਂ ਪਾਣੀ ਵਿੱਚ, ਕੱਦੂ ਵਿੱਚ, ਜਿੱਦਾਂ ਝੋਨਾ ਬੀਜਣ ਵਾਲੀ ਕੱਦੂ ਵਿੱਚ ਵੀ ਯੂਜ਼ ਕਰ ਸਕਦੇ, ਪਾਣੀ ਵੜਨ ਦੀ ਕੋਈ ਇਹਦੇ 'ਚ ਦਿੱਕਤ ਨਹੀਂ ਆਉਣੀ। ਦੋਨੇ ਪਾਸੇ ਬੈਰ ਸੀਲਾਂ ਜੋ ਹੈ ਡਿਊਲ ਕੋਨ ਮਕੈਨੀਕਲ ਸੀਲਾਂ ਵਾ, ਹੈਵੀ ਸੀਲਾਂ ਵਾ। ਰਬੜ ਦੀ ਸੀਲ ਦੇ ਨਾਲੋਂ ਕਈ ਗੁਣਾ ਵਧੀਆ ਵਾ ਇਹ ਸੀਲਾਂ ਜਿਹੜੀਆਂ ਵਾ ਇਹਦੇ ਵਿੱਚ ਯੂਜ਼ ਕੀਤੀਆਂ ਗਈਆਂ ਵਾ। ਤੇ ਹੋਰ ਵੀ ਜਿਹੜੇ ਇਹਦੇ ਵਿੱਚ ਚੇਂਜਸ ਕੀਤੀਆਂ ਗਈਆਂ ਵਾ, ਉਹਦੇ ਬਾਰੇ ਤੁਹਾਨੂੰ ਦੱਸਦੇ ਆ। ਤੇ ਇਹ ਤੁਸੀਂ ਦੇਖ ਸਕਦੇ ਜਿਹੜਾ ਕਿ ਇਹ ਗੇਅਰ ਬਾਕਸ ਦੇ ਦਾ ਸਾਈਜ਼ ਆ, ਸਾਈਡ ਗੇਅਰ ਬਾਕਸ ਦਾ, ਉਹ ਪਹਿਲੇ ਰੋਟਾਵੇਟਰਾਂ ਨਾਲੋਂ ਵਧਾ ਦਿੱਤਾ ਵਾ। ਇਹ ਹੁਣ ਤਿੰਨ ਇੰਚ ਤੱਕ ਕੀਤਾ ਵਾ। ਪਹਿਲੇ ਰੋਟਾਂ ਦਾ ਢਾਈ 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 ਇੰਚ ਦਾ ਇਹ ਗੇਅਰ ਬਾਕਸ ਦਾ ਸਾਈਜ਼ ਸੀਗਾ ਇਹ ਪਹਿਲਿਆਂ ਦਾ। ਤੇ ਸਾਈਡ ਦਾ ਜਿਹੜਾ ਗੇਅਰ ਨੂੰ ਥੱਲਿਓਂ ਸਪੋਰਟ ਵਾਸਤੇ ਕਵਰ ਦਿੱਤਾ ਗਿਆ ਅਲੱਗ ਤੋਂ। ਤੇ ਦੂਸਰੇ ਪਾਸੇ ਦਾ ਵੀ ਤੁਹਾਨੂੰ ਦਿਖਾਉਂਦੇ ਆ। ਇਹ ਸਾਈਜ਼ ਜਿਹੜਾ ਵਾ ਇਹ ਰੋਟਾਵੇਟਰ ਦਾ, ਜਿਹੜੀ ਆ ਚੌੜਾਈ ਕਹਿੰਦੇ ਆ, ਉਹ ਉਹ ਵੀ ਕੰਪਨੀ ਵੱਲੋਂ ਵਧਾਈ ਗਈ ਆ ਇਸ ਮਾਡਲ ਦੇ ਵਿੱਚ।
ਇਹ ਜਿਹੜੀ ਆ ਚੌੜਾਈ ਆ, ਇਹ ਪਹਿਲੇ ਰੋਟਾਵੇਟਰ ਨਾਲੋਂ ਇੱਕ ਫੁੱਟ ਤੇ ਛੇ ਇੰਚ ਪੂਰੀ ਕਰ ਦਿੱਤੀ, ਮਤਲਬ ਡੇਢ ਫੁੱਟ ਜਿਹੜਾ ਵਾ ਉਹ ਪੂਰਾ ਇਹਦਾ ਸਾਈਜ਼ ਆ। ਤੇ ਪਹਿਲਾ ਰੋਟਾਵੇਟਰ ਜਿਹੜੇ ਸੀਗੇ ਪਹਿਲੇ ਮਾਡਲ ਸੀ, ਉਹਨਾਂ 'ਚ ਤੁਸੀਂ ਚੈੱਕ ਕਰ ਸਕਦੇ ਜੇ, ਇਹ ਆ ਪਹਿਲਾ ਮਾਡਲ। ਇਹ ਜਿਹੜੀ ਆ ਇਹਦੀ ਹੈਗੀ ਆ ਇੱਕ ਫੁੱਟ ਤੇ ਛੇ ਪੰਜ ਇੰਚ, ਸਾਢੇ ਪੰਜ ਇੰਚ ਜਿਹੜੀ ਆ ਉਹ ਹੈਗੀ ਸੀਗੀ ਇਹ ਪਹਿਲੇ ਮਾਡਲ 'ਚ, ਤੇ ਇਹਦੀ ਇੱਕ ਫੁੱਟ ਤੇ ਛੇ ਇੰਚ ਤੇ ਉਸ ਦੇ ਵਿੱਚ ਸਾਢੇ ਪੰਜ ਇੰਚ ਜੀ। ਤੇ ਇਹਦੀ ਸਾਈਜ਼ ਜਿਹੜਾ ਵਾ ਉਹ ਵੱਧ ਕੀਤਾ ਗਿਆ ਵਾ ਪਹਿਲੇ ਰੋਟਾਵੇਟਰ ਦੇ ਨਾਲੋਂ। ਤੇ ਇਹ ਤੁਸੀਂ ਚਾਰਟ ਵੀ ਦੇਖ ਸਕਦੇ ਜੇ, ਜਿਹੜਾ ਵਾ ਪੰਜ ਸੌ ਚਾਲੀ ਆਰ ਪੀ ਐਮ ਤੇ ਕਿਹੜੇ ਚੱਕਰ ਬਣਦੇ ਆ, ਇੱਕ ਹਜ਼ਾਰ ਆਰ ਪੀ ਐਮ ਤੇ ਜਿਹੜਾ ਵਾ ਦੋ ਸੌ ਅਠੱਤੀ ਚੱਕਰਾਂ ਦੇ, ਤੇ ਸਾਈਡ ਦੇ ਗੇਅਰ ਜਿਹੜੇ ਯੂਜ਼ ਕੀਤੇ ਗਏ ਆ ਉਹ ਵੀਹ ਪੈਂਤੀ ਅਠਾਈ, ਤੇ ਕਰਾਊਨ ਪਿਨੀਅਨ ਜਿਹੜੇ ਆ ਤੇਰਾਂ ਤੇਈ ਦੇ ਹੈਗਾ ਵਾ। ਤੇ ਆਪਣੇ ਅਕੋਰਡਿੰਗ ਜਿਹੜੀ ਤੁਸੀਂ ਗਰਾਰੀਆਂ ਯੂਜ਼ ਕਰ ਸਕਦੇ ਜੇ, ਉਹ ਤੁਸੀਂ ਚੈੱਕ ਕਰ ਸਕਦੇ ਤੇਰਾਂ ਤੇਰਾਂ ਬਾਈ, ਸੋਲਾਂ ਉੱਨੀ, ਪੰਦਰਾਂ ਵੀਹ, ਸਤਾਰਾਂ ਅਠਾਰਾਂ, ਇਹ ਜਿਹੜੀਆਂ ਗਰਾਰੀਆਂ ਤੁਸੀਂ ਯੂਜ਼ ਸਕਦੇ ਯੂਜ਼ ਕਰ ਸਕਦੇ ਜੇ। ਇਹ ਜਿਹੜੀ ਸਾਈਡ ਦੀ ਪਲੇਟ ਆ, ਇਹ ਪੂਰੀ ਦੀ ਪੂਰੀ ਵਿਦਆਊਟ ਜੁਆਇੰਟ ਜਿਹੜੀ ਆ ਇਹ ਕੀਤੀ ਹੋਈ ਆ। ਤੇ ਇਸ ਦਾ ਤੁਹਾਨੂੰ ਸਾਈਜ਼ ਵੀ ਦੱਸਿਆ ਸੀਗਾ ਦੂਸਰੇ ਰੋਟਾਵੇਟਰ ਨਾਲ ਜ਼ਿਆਦਾ ਹੈ। ਇਹ ਤੁਸੀਂ ਚੈੱਕ ਕਰ ਸਕਦੇ ਜੇ। ਇਹ ਆ ਜੀ ਪਹਿਲੇ ਰੋਟਾਵੇਟਰ ਦੀ, ਇਹਦੇ ਵਿੱਚ ਪਹਿਲਾਂ ਅਲੱਗ ਤੋਂ ਜੁਆਇੰਟ ਉੱਪਰ ਹੁੰਦਾ ਸੀਗਾ ਅਤੇ ਸਾਈਡ ਨੀਚੇ ਵਾਲੀ ਪਲੇਟ ਜਿਹੜੀ ਅਲੱਗ ਸੀਗੀ, ਪਰ ਇਹ ਜਿਹੜਾ ਪ੍ਰੀਮੀਅਮ ਮਾਡਲ ਹੈ ਇਹਦੀ ਪਲੇਟ ਪੂਰੀ ਜਿਹੜੀ ਆ ਇੱਕੋ ਹੀ ਵਿਦਆਊਟ ਜੁਆਇੰਟ ਆ। ਤੇ ਇਹ ਤੇ ਇਸ ਦੇ ਨਾਲ ਜਿਹੜਾ ਬੈਰਿੰਗ ਆ, ਸਾਈਡ ਤੇ ਬੈਰਿੰਗ ਹੈ, ਇਹ ਆਇਲ ਫਿਲ ਬੈਰਿੰਗ ਆ। ਤੇ ਇਹਦਾ ਜਿਹੜਾ ਹੈਗਾ ਵਾ ਇਹ ਦੋਨੇ ਪਾਸੇ ਜਿਹੜਾ ਬੈਰਿੰਗ ਆ ਉਹ ਆਇਲ ਦੇ ਵਿੱਚ ਆ। ਤੇ ਹੋਰ ਜਿਹੜਾ ਵਾ ਇਹਦਾ ਟ੍ਰੇਲਿੰਗ ਬੋਰਡ ਦਾ ਸ਼ੇਪ ਆ ਉਹ ਵੀ ਚੇਂਜ ਕਰ ਦਿੱਤੀ ਗਿਆ ਤੇ ਹੈਵੀ ਟ੍ਰੇਲਿੰਗ ਬੋਰਡ ਕਰ ਦਿੱਤਾ ਵਾ, ਥਿਕਨੈਸ ਵਧਾਤੀ ਆ ਤੇ ਹੈਵੀ ਟ੍ਰੇਲਿੰਗ ਬੋਰਡ ਜਿਹੜਾ ਵਾ ਉਹ ਇਹ ਤੁਸੀਂ ਵੇਖ ਸਕਦੇ ਜੇ ਪਹਿਲੇ ਦੇ ਨਾਲੋਂ ਕਾਫੀ ਭਾਰਾ ਅਤੇ ਦੂਜੇ ਡਿਜ਼ਾਈਨ ਦੇ ਵਿੱਚ ਜਿਹੜਾ ਵਾ ਉਹ ਇਹ ਟ੍ਰੇਲਿੰਗ ਬੋਰਡ ਹੈਗਾ। ਤੇ ਇਹ ਰੋਟਾਵੇਟਰ ਜਿਹੜਾ ਵਾ ਇਸ ਵਿੱਚ ਤੁਹਾਨੂੰ ਦੋ ਸਾਲ ਦੀ ਗੇਅਰ ਬਾਕਸ ਦੀ ਗਾਰੰਟੀ ਮਿਲੂਗੀ। ਬਾਕੀ ਤੁਸੀਂ ਇਸ ਨੂੰ ਹੋਰ ਵੀ ਜਿਹੜੀ ਆ ਦੋ ਸਾਲ ਦੀ ਗੇਅਰ ਬਾਕਸ ਦੀ ਗਾਰੰਟੀ ਮਿਲ ਜਾਣੀ ਆ ਤੇ ਸਬਸਿਡੀ ਤੇ ਅਪਰੂਵ ਆ, ਇਹ ਰੋਟਾਵੇਟਰ ਸਬਸਿਡੀ ਅਪਰੂਵ ਆ। ਨੌ ਤਿੰਨ ਫੁੱਟ ਤੋਂ ਦਸ ਫੁੱਟ ਤੱਕ ਅਵੇਲੇਬਲ ਆ।
ਇਸ ਰੋਟਾਵੇਟਰ ਵਿੱਚ, ਜੋ ਕਿ ਚੈਲੰਜਰ ਪ੍ਰੀਮੀਅਮ ਰੋਟਾਵੇਟਰ ਵਿੱਚ ਤੁਹਾਨੂੰ ਇਸ ਤਰ੍ਹਾਂ ਦਾ ਸਟੈਂਡ ਵੀ ਮਿਲੇਗਾ। ਜੋ ਪਹਿਲਾਂ ਰੋਟਾਵੇਟਰ ਦਾ ਸਿੰਪਲ ਸਟੈਂਡ ਸੀਗਾ, ਇਹਦੇ ਵਿੱਚ ਤੁਹਾਨੂੰ ਜਿਹੜਾ ਇਹ ਸਟੈਂਡ ਹੈਵੀ ਵਿੱਚ ਮਿਲੂਗਾ ਤੇ ਇਸ ਨੂੰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਡਿਸਕਾਂ ਲੈ ਸਕਦੇ ਜੇ। ਇੱਕ ਡਿਸਕ ਲੈਣੀ ਆ, ਇੱਕ ਤਵਾ ਜਾਂ ਇੱਕ ਤਵੇ ਵਿੱਚ ਵੀ ਲੈ ਸਕਦੇ ਜੇ। ਦੋ ਤਵੇ ਤੁਸੀਂ ਚਾਹੀਦੇ ਆ ਤਾਂ ਦੋ ਤਵੇ ਵੀ ਇਸ ਨੂੰ ਲੱਗ ਜਾਣਗੇ। ਤੇ ਇਹ ਤੁਹਾਡੇ ਜਿਸ ਵੀ ਫਾਰਮਰ ਦੀ ਜਿੱਦਾਂ ਦੀ ਚੋਇਸ ਆ, ਉਹ ਇਸ ਨੂੰ ਲੈ ਸਕਦਾ। ਟ੍ਰਿਲਿੰਗ ਬੋਰਡ ਨੂੰ ਤੁਸੀਂ ਚੇਂਜ ਕਰ ਸਕਦੇ ਜੇ ਆਪਣੇ ਯੂਜ਼ ਦੇ ਅਕੋਰਡਿੰਗ। ਇਸ ਦੇ ਉੱਪਰ ਜੋ ਬਰੈਕਟ ਆ, ਇਹਨਾਂ ਦੇ ਵੱਖ-ਵੱਖ ਸਾਈਜ਼ ਦੇ ਵਿੱਚ ਹੋਲ ਹੋਏ ਆ। ਜਿਸੇ ਵੀ ਤੁਹਾਨੂੰ ਠੀਕ ਲੱਗਦਾ ਵਾ, ਉੱਥੇ ਤੁਸੀਂ ਇਹਨੂੰ ਐਡਜਸਟ ਕਰ ਸਕਦੇ ਜੇ, ਉੱਪਰ ਨੀਚੇ ਕਰ ਸਕਦੇ ਜੇ। ਜੇ ਤੁਸੀਂ ਜ਼ਿਆਦਾ ਇਹ ਜੋ ਡੈਫਟ ਗਾਰਡ ਹੈ, ਇਹ ਚੈਲੰਜਰ ਪ੍ਰੀਮੀਅਮ ਰੋਟਾਵੇਟਰ ਦਾ ਹੈ ਤੇ ਇਹ ਵੀ ਹੈਵੀ ਵਿੱਚ ਹੈ। ਡਬਲ ਜਿਹੜੀਆਂ ਇਹਦੇ ਵਿੱਚ ਤੁਹਾਨੂੰ ਲੱਗੀਆਂ ਹੋਈਆਂ ਪਲੇਟਾਂ ਦਿਖਣਗੀਆਂ। ਇਹ ਡੈਫਟ ਗਾਰਡ ਜਿਹੜਾ ਵਾ, ਇਹ ਹੈਵੀ ਵਿੱਚ ਜਿਹੜਾ ਵਾ, ਇਹ ਪ੍ਰੀਮੀਅਮ ਰੋਟਾਵੇਟਰ ਲਈ ਆ ਤੇ ਇਹ ਦੋਨੇ ਪਾਸੇ ਯੂਜ਼ ਹੋਣ ਵਾਲਾ ਵਾ। ਤੇ ਇਸ ਰੋਟਾਵੇਟਰ ਨੂੰ ਪਾਊਡਰ ਪਾਊਡਰ ਕੋਟਿੰਗ ਜਿਹੜਾ ਵਾ ਉਹ ਕਲਰ ਕੀਤਾ ਗਿਆ ਵਾ, ਔਰੇਂਜ ਕਲਰ ਆ। ਔਰੇਂਜ ਕਲਰ ਦੇ ਵਿੱਚ ਤੁਹਾਨੂੰ ਇਹ ਅਵੇਲੇਬਲ ਹੋਊਗਾ ਤੇ ਸਾਰੀ ਕਟਿੰਗ ਤੇ ਵੈਲਡਿੰਗ ਜੋ ਵੀ ਹੈ, ਇਹ ਕੰਪਿਊਟਰਾਈਜ਼ਡ ਹੋਈ ਆ। ਸ਼ਾਰਪ ਵੈਲਡਿੰਗ ਆ, ਤੁਸੀਂ ਚੈੱਕ ਕਰ ਸਕਦੇ, ਪੂਰਾ ਮਤਲਬ ਵਧੀਆ ਵੈਲਡਿੰਗ ਜਿਹੜੀ ਆ ਉਹ ਕੀਤੀ ਗਈ ਆ। ਤੇ ਸਰਵਿਸ ਦੀ ਜਿਹੜੀ ਟੀਮ ਆ ਉਹ ਕੰਪਨੀ ਵੱਲੋਂ, ਉਹ ਤੁਹਾਨੂੰ ਸਰਵਿਸ ਜਿਹੜੀ ਆ ਉਹ ਆ ਤੁਹਾਡੇ ਖੇਤ ਵਿੱਚ ਹੀ ਦਿੱਤੀ ਜਾਊਗੀ। ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਹੋਵੇ ਜਾਂ ਤੁਸੀਂ ਇਹ ਰੋਟਾਵੇਟਰ ਨੂੰ ਖਰੀਦਣਾ ਹੋਵੇ, ਬੁਕਿੰਗ ਕਰਾਉਣੀ ਹੋਵੇ ਤੇ ਜਾਂ ਇਹਦੇ ਬਾਰੇ ਕੋਈ ਹੋਰ ਜਾਣਕਾਰੀ ਸਾਡੇ ਨਾਲ ਸਾਂਝੀ ਕਰਨੀ ਹੋਵੇ, ਤੇ ਉਹ ਤੁਸੀਂ ਸਾਡੇ ਇਸ ਵੀਡੀਓ ਉੱਪਰ ਵੀ ਨੰਬਰ ਦਿੱਤੇ ਆ। ਤੇ ਸਾਡਾ ਮੇਨ ਆਫਿਸ ਜਿਹੜਾ ਵਾ ਉਹ ਹੈਗਾ ਜੀ Mehta Chowk, Amritsar ਹੈਗਾ, Hayer Agrotech. ਤੇ ਕਿਸੇ ਵੀ ਫਾਰਮਰ ਨੇ ਇਹ ਰੋਟਾਵੇਟਰ ਖਰੀਦਣਾ ਹੋਵੇ ਤੇ ਸਾਨੂੰ ਇਸ ਨੰਬਰ ਉੱਤੇ ਮਿਸ ਕਾਲ ਕਰ ਦਿਓ ਤੇ ਅਸੀਂ ਤੁਹਾਡੇ ਤੱਕ ਪਹੁੰਚ ਕਰ ਲਾਂਗੇ ਅਤੇ ਵਾਜਬ ਰੇਟ ਜੋ ਵੀ ਇਸ ਰੋਟਾਵੇਟਰ ਦਾ ਹੋਊਗਾ, ਤੁਹਾਨੂੰ ਦਿੱਤਾ ਜਾਊਗਾ। ਤੇ ਤੁਹਾਡਾ ਸਾਰਿਆਂ ਦਾ ਇਸ ਵੀਡੀਓ ਨੂੰ ਦੇਖਣ ਲਈ ਧੰਨਵਾਦ ਅਤੇ ਆਪਣੇ ਸੁਝਾਅ ਤੁਸੀਂ ਕਮੈਂਟ ਦੇ ਤੌਰ ਤੇ ਦੇ ਸਕਦੇ ਜੇ ਤੇ।